ਮਾਮਲਾ ਹੈ ਜੀ KHARAR ਦਾ। KHARAR ਨਗਰ ਕੌਂਸਲ ਵਿੱਚੋਂ ਦਿਨ ਦਿਹਾੜੇ ਬੈਟਰੀਆਂ ਚੋਰੀ ਹੋ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਦੱਸ ਦਈਏ ਮੌਕੇ ਦੀਆਂ ਤਸਵੀਰਾਂ CCTV ਵਿੱਚ ਕੈਦ, ਚੋਰ ਬੈਟਰੀਆਂ ਉਤਾਰਦੇ ਹੋਏ ਨਜ਼ਰ ਆ ਰਹੇ। ਦੱਸ ਦਈਏ ਕਿ ਨਗਰ ਕੌਂਸਲ KHARAR ਦੇ ਜਨਰੇਟਰ ਵਿੱਚੋਂ ਬੈਟਰੀਆਂ ਚੋਰੀ ਹੋ ਗਈਆਂ। ਦਿਨ ਦਿਹਾੜੇ ਨੌ ਔਰ ਦਸ ਵਜੇ ਦੇ ਵਿਚਕਾਰ ਬੈਟਰੀਆਂ ਚੋਰੀ ਹੋ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਸਾਰੀਆਂ ਤਸਵੀਰਾਂ CCTV ਵਿੱਚ ਕੈਦ ਹੋਈਆਂ ਔਰ ਚੋਰਾਂ ਵੱਲੋਂ ਦਿਨ ਦਿਹਾੜੇ ਬੇਧੜਕ ਚੋਰੀ ਕੀਤੇ ਜਾਣ ਦੇ ਜੋ ਸਮਾਚਾਰ ਪ੍ਰਾਪਤ ਹੋਏ ਹਨ। ਦੱਸ ਦਈਏ ਕਿ ਮੌਕੇ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ, ਜਿੱਥੇ ਜਨਰੇਟਰ ਵਿੱਚੋਂ ਚੋ- ਬੈਟਰੀਆਂ ਚੋਰੀ ਕਰਕੇ ਚੋਰ ਲੈ ਜਾਂਦੇ ਹੋਏ ਨਜ਼ਰ ਆ ਰਹੇ ਆ ਔਰ ਇਸ ਸੰਬੰਧੀ ਮੌਕੇ ਤੇ ਕੌਂਸਲਰ ਨੇ ਕਹੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਸਰੂਪ ਜੀ, ਜਿਹੜੀਆਂ ਅੱਜ ਨਗਰ ਕੌਂਸਲ ਦੇ ਵਿੱਚ ਜਨਰੇਟਰ ਦੇ ਵਿੱਚੋਂ ਬੈਟਰੀਆਂ ਚੋਰੀਆਂ ਹੋਈਆਂ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇੱਕ ਬਹੁਤ ਇਹ ਚੋਰਾਂ ਦੇ ਹੌਸਲੇ ਜਿਹੜੇ ਇੰਨੇ ਬੁਲੰਦ ਹੋ ਗਏ ਆ, ਕਿਉਂਕਿ ਅੱਜ ਕਿਉਂਕਿ ਪਹਿਲਾਂ ਵੀ ਬਹੁਤ ਇੱਕ ਦਿਨ ਹਸਪੀਟਲ ਵਿੱਚੋਂ ਵੀ ਇੱਕ ਖੜ੍ਹਾ ਮੋਟਰਸਾਈਕਲ ਚੱਕ ਲੈ ਗਏ ਆ, ਅਤੇ ਅੱਜ ਜੋ ਨਗਰ ਕੌਂਸਲ ਵਿੱਚੋਂ ਦਿਨ ਦਿਹਾੜੇ ਨੌ ਸਾਢੇ ਨੌ ਵਜੇ ਜੋ ਬੈਟਰੀਆਂ ਚੋਰੀ ਹੋਈਆਂ, ਇਹ ਵੈਸੇ ਬਹੁਤ ਇੱਕ ਚਿੰਤਾ ਦਾ ਵਿਸ਼ਾ। ਅਤੇ ਸਾਡੀ ਅਪੀਲ ਹੈ, ਅਸੀਂ ਸਾਡੀ ਇੱਕ ਇਹਨਾਂ ਨੂੰ ਵੀ ਜੋ ਪੁਲਿਸ ਡਿਪਾਰਟਮੈਂਟ ਸਾਡੀ ਇੱਕ ਉਹਨਾਂ ਨੂੰ ਬੇਨਤੀ ਆ, ਕਿਉਂਕਿ ਸਾਡੇ ਪੂਰੇ ਸ਼ਹਿਰ ਦੇ ਵਿੱਚ ਦੇਖਿਆ ਅਸੀਂ ਕਿ ਰੋਜ਼ਾਨਾ ਕੋਈ ਮੋਟਰਸਾਈਕਲ ਚੋਰੀ ਹੁੰਦਾ, ਕੋਈ ਕਿਸੇ ਦੀ ਚੈਨ ਚੱਕੀ ਜਾਂਦੀ ਆ ਅਤੇ ਕੋਈ ਨਾ ਕੋਈ ਵਾਰਦਾਤਾਂ ਚੱਲਦੀਆਂ। ਅਤੇ ਸਾਨੂੰ ਇੱਕ ਅਸੀਂ ਸਾਡੀ ਨਗਰ ਕੌਂਸਲ ਆਪ ਖੁਦ ਚਾਹੁੰਦੀ ਆ ਕਿ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗਣ, ਕਿਉਂਕਿ ਪੂਰੇ ਸ਼ਹਿਰ ਨੂੰ, ਪੂਰੇ ਚੌਂਕਾਂ ਨੂੰ ਅਗਰ ਸੀਸੀਟੀਵੀ ਕੈਮਰਿਆਂ ਦੇ ਨਾਲ ਲੈਸ ਕੀਤਾ ਜਾਵੇ ਔਰ ਇੱਕ ਕੰਟਰੋਲ ਰੂਮ ਬਣੇ ਪੁਲਿਸ ਦਾ, ਅਤੇ ਜਿਹਦੇ ਨਾਲ ਕਿ ਆਪਣੀਆਂ ਜਿਹੜੀਆਂ ਇਹ ਵਾਰਦਾਤਾਂ ਹੁੰਦੀਆਂ ਇਹਨਾਂ ਨੂੰ ਨੱਥ ਪਾਈ ਜਾ ਸਕੇ।
ਮੇਰੇ ਵਾਲ ਕਮੇਟੀ ਸਕੂਲ
ਕਿਉਂਕਿ ਆਪਾਂ ਨੇ ਦੇਖਿਆ ਨਾ ਕਿ ਜਿੱਦਾਂ ਆਪਾਂ ਨੇ ਚੌਂਕਾਂ ਦੇ ਕੈਮਰੇ ਲਾਤੇ, ਹੋਰ ਪਾਸੇ ਲਾਤੇ, ਉਹਦਾ ਕੋਈ ਹੱਲ ਨਹੀਂ ਹੈ।
ਕਮੇਟੀ ਕਮੇਟੀ ਦੇ
ਅਗਰ ਅਸੀਂ ਮਤਲਬ ਪੂਰੀਆਂ ਗਲੀਆਂ ਨੂੰ, ਗਲੀਆਂ ਦੇ ਚੌਂਕਾਂ ਨੂੰ ਕਵਰ ਕਰੂੰਗੇ ਨਾ, ਤਾਂ ਮੈਨੂੰ ਲੱਗਦਾ ਨਹੀਂ ਪਈ ਕੋਈ ਵੀ ਜਿਹੜਾ ਚੋਰ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਜਿਹੜਾ ਗਲਤ ਅਨਸਰ ਹੈ ਉਹ ਬਚ ਕੇ ਬਾਹਰ ਨਿਕਲ ਜਾਏਗਾ।
ਉਹਨੂੰ ਮੈਂ ਕਿਹਾ ਕਰਦੇ ਉਹ ਰੈਨੋਵੇਸ਼ਨ ਦਾ ਕੰਮ ਕਰਦੇ ਪੰਦਰਾਂ ਅਤੇ ਉਹਦਾ ਐਸਟੀਮੇਟ ਤਿਆਰ ਕਰਕੇ
ਇਸ
ਜਿਵੇਂ ਚੋਰ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਆ, ਤਾਂ ਨਗਰ ਕੌਂਸਲ ਦੇ ਵਿੱਚ ਹੋਇਆ, ਜਿਵੇਂ ਗਲੀਆਂ ਦੇ ਵਿੱਚ ਕੋਈ ਚੈਨ ਖਿੱਚ ਕੇ ਲੈ ਕੇ ਜਾਂਦੇ ਆ, ਕੋਈ ਘਰਾਂ ਦੇ ਵਿੱਚੋਂ ਮੋਟਰਸਾਈਕਲ ਵਗੈਰਾ ਚੋਰੀ ਕੀਤੇ ਜਾਂਦੇ ਆ, ਤਾਂ ਇਹਨਾਂ ਕੰਨੀ ਨੱਥ ਕਿਉਂ ਨਹੀਂ ਪਾਈ ਜਾ ਰਹੀ?
ਦੇਖਦੇ ਨਹੀਂ ਉਹ ਦੁਸਹਿਰਾ
ਨਹੀਂ, ਦੇਖੋ, ਵੈਸੇ ਐਸੀ ਗੱਲ ਦਾ ਕੋਈ ਨਹੀਂ ਹੈ, ਤਾਂ ਅੱਗੇ ਨਾਲੋਂ ਤਾਂ ਪਹਿਲਾਂ ਨਾਲੋਂ ਵਾਰਦਾਤਾਂ ਘਟੀਆਂ, ਪਰੰਤੂ ਫਿਰ ਵੀ ਇੱਕ ਬਹੁਤ ਜ਼ਿਆਦਾ ਇਹ ਮੰਦਭਾਗੀ ਗੱਲ ਹੈ, ਕਿਉਂਕਿ ਹੁਣ ਸਾਡੇ KHARAR ਦੇ ਵਿੱਚ ਜਿੰਨੇ ਐਮ ਸੀ ਸਾਹਿਬਾਨ ਹੈ ਸਾਰੇ ਇਸ ਚੀਜ਼ ਨੂੰ ਸਹਿਮਤ ਹੈ ਔਰ ਸਾਰੇ ਚਾਹੁੰਦੇ ਆ ਕਿ ਸਾਰੇ ਸ਼ਹਿਰ ਨੂੰ ਇੱਕ ਕੈਮਰਿਆਂ ਨਾਲ ਲੈਸ ਕੀਤਾ ਜਾਵੇ ਅਤੇ ਜਿਹਦੇ ਨਾਲ ਕਿ ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਇਹਨਾਂ ਨੂੰ ਨੱਥ ਪਾਈ ਸਕੇ।
ਇੱਥੇ ਦਿਖਾ ਰਹੇ।
ਅਤੇ ਸਾਡੀ ਪੁਲਿਸ ਡਿਪਾਰਟਮੈਂਟ ਨੂੰ, ਐਸ ਐਸ ਪੀ ਸਾਹਿਬ ਨੂੰ, ਡੀ ਜੀ ਪੀ ਸਾਹਿਬ ਨੂੰ, ਸਭ ਨੂੰ ਇੱਕ ਬੇਨਤੀ ਹੈ ਕਿ KHARAR ਦੇ ਵਿੱਚ ਇੱਕ ਐਸਾ ਕੰਟਰੋਲ ਰੂਮ ਨਿਯੁਕਤ ਕੀਤਾ ਜਾਵੇ ਅਤੇ ਜੋ ਕੈਮਰੇ ਲੱਗਣਗੇ ਉਹਦੇ ਵਿੱਚ ਸਾਡੇ ਐਮ ਸੀ ਸਾਹਿਬਾਨ, ਸਾਡੀ KHARAR ਦੀ ਨਗਰ ਕੌਂਸਲ, ਉਹ ਸਾਰੇ ਚਾਹਵਾਨ ਆ ਅਤੇ ਉਹ ਬਲਕਿ ਆਪਣਾ ਇਹ ਏਜੰਡਾ ਪਾਉਣ ਨੂੰ ਵੀ ਤਿਆਰ ਹੈ। KHARAR ਸ਼ਹਿਰ ਦੇ ਐਮ ਸੀ ਸਾਹਿਬਾਨ ਸਾਰੇ ਚਾਹੁੰਦੇ ਵੀ ਚਾਹੇ ਪੈਸਾ ਜੋ ਵੀ ਖਰਚਾ ਹੋਊਗਾ ਨਗਰ ਕੌਂਸਲ ਕਰ ਦੇਗੀ, ਪਰੰਤੂ ਪੁਲਿਸ ਦੀ ਡਿਪਾਰਟਮੈਂਟ ਤੋਂ ਸਾਨੂੰ ਥੋੜ੍ਹੀ ਜਿਹੀ ਆਹ ਹੈਲਪ ਚਾਹੀਦੀ ਆ ਕਿ ਉਹ ਕੰਟਰੋਲ ਰੂਮ ਬਣਾਉਣ ਤਾਂ ਜੋ ਅੱਗੇ ਤੋਂ ਇਹ ਚੀਜ਼ਾਂ ਦੇ ਉੱਤੇ ਕਾਬੂ ਪਾ ਸਕਣ।
ਰਾਮ ਸਰੂਪ ਜੀ, ਕੈਮਰੇ ਤਾਂ ਲੱਗਣਗੇ ਹੀ, ਤਾਂ ਮੇਨ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਿਹੜੇ ਚੋਰਾਂ ਨੂੰ ਉਹਨਾਂ ਨੂੰ ਠੱਲ ਪਾਈ ਜਾਵੇ। ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਹੈਗੀ? ਉਹਨਾਂ ਦੇ ਜਿਹੜੀ ਇੰਨੀ ਚੋਰੀ ਦੀ ਵਾਰਦਾਤਾਂ ਵੱਧਦੀਆਂ ਜਾ ਰਹੀਆਂ, ਕਿਉਂ ਵੱਧਦੀਆਂ ਜਾ ਰਹੀਆਂ?
ਦੇਖੋ, ਕਾਰਨ ਕੀ ਹੈ, ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ। ਕੋਈ ਪਿੱਛੇ ਜੇ ਆਪਾਂ KHARAR ਹਸਪੀਟਲ ਦੇ ਵਿੱਚੋਂ ਇੱਕ ਮੋਟਰਸਾਈਕਲ ਚੱਕਿਆ ਗਿਆ ਸੀਗਾ ਅਤੇ ਉਸ ਟਾਈਮ ਵੀ ਅਸੀਂ ਦੇਖਿਆ ਭਈ ਚੋਰ ਬੰਦੇ ਫੜੇ ਵੀ ਗਏ ਆ, ਪਰੰਤੂ ਫੜਨ ਤੋਂ ਬਾਅਦ ਉਹ ਬੰਦਿਆਂ ਨੇ ਉਹਨਾਂ ਨੇ ਆਪਣੇ ਫੜ ਕੇ ਉਹਨਾਂ ਤੋਂ ਕੇਸ ਪਾ ਕੇ ਵੀ ਭੇਜਿਆ ਉਹਨਾਂ ਨੂੰ, ਪਰੰਤੂ ਰਿਕਵਰੀ ਦੇ ਵਿੱਚ ਟਾਈਮ ਲੱਗਦਾ, ਕਿਉਂਕਿ ਇਹ ਲੋਕ ਜਿਹੜੇ ਚੋਰ ਕੀ ਕਰਦੇ ਜਾਂ ਕਿਸੇ ਦਾ ਮੋਟਰਸਾਈਕਲ ਜਾਂ ਕਿਸੇ ਦੀ ਬੈਟਰੀ ਹੈ, ਹੁਣ ਉਹਨਾਂ ਨੂੰ ਨਹੀਂ ਇਸ ਚੀਜ਼ ਦਾ ਕੋਈ ਮਤਲਬ, ਚਾਹੇ ਬੈਟਰੀ ਉਹ ਵੀਹ ਹਜ਼ਾਰ ਦੀ ਹੈ, ਇਹਨਾਂ ਲੋਕਾਂ ਨੇ ਉਸ ਨੂੰ ਦੋ ਹਜ਼ਾਰ, ਪੰਜ ਹਜ਼ਾਰ ਜਿੰਨੇ ਵੀ ਚੱਕ ਕੇ ਚੱਕ ਕੇ ਵੇਚ ਦਿੰਦੇ ਆ। ਪਰੰਤੂ ਇਹ ਇੱਕ ਵਾਕਿਆ ਹੀ ਬਹੁਤ ਮੰਦਭਾਗੀ ਗੱਲ ਹੈ। ਅਤੇ ਕਿਉਂ ਅਗਰ ਪੁਲਿਸ ਨੂੰ ਕਹਿੰਦੇ ਤਾਂ ਉਹ ਕਹਿੰਦੇ ਸਾਡੇ ਕੋਲ ਸਟਾਫ ਨਹੀਂ ਹੈ। ਅਤੇ ਵੈਸੇ ਇਸ ਦੇ ਉੱਤੇ ਹੁਣ ਪੁਲਿਸ ਖੈਰ ਮੁਸਤੈਦ ਹੋ ਰਹੀ ਹੈ। ਸਾਨੂੰ ਉਮੀਦ ਹੈ ਪਈ ਇਹ ਜੋ ਬੈਟਰੀ ਚੋਰ ਹੈ ਜਾਂ ਹੋਰ ਜੋ ਵੀ ਹੈ, ਇਹਨਾਂ ਨੂੰ ਫੜਿਆ ਜਾਊਗਾ ਔਰ ਜਲਦੀ ਜਲਦੀ ਪੁਲਿਸ ਡਿਪਾਰਟਮੈਂਟ ਇਹ 'ਤੇ ਕਾਰਵਾਈ ਕਰੂਗਾ।